ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਪੰਜਾਬੀ ਜੀਕੇ ਜਨਰਲ ਨੌਲੇਜ। ਅੱਜ ਦੀ ਕੱਖਿਆ ਲਈ ਵਿੱਚ ਮੈਂ ਤੁਹਾਡੇ ਲਈ ਪੰਜਾਬੀ ਜੀਕੇ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ ਪ੍ਰਸ਼ਨ ਕਿਹੜੇ ਹਨ। ਖੇਡਾਂ ਦਾ ਸਮਾਨ ਕਿਹੜੇ ਜ਼ਿਲ੍ਹੇ ਵਿੱਚ ਬਣਦਾ ਹੈ? ਬਈ ਪੰਜਾਬ ਵਿੱਚ। ਖੇਡਾਂ ਦਾ ਸਮਾਨ ਕਿਹੜੇ ਜ਼ਿਲ੍ਹੇ ਵਿੱਚ ਬਣਦਾ ਹੈ? ਇਹਦਾ ਉੱਤਰ ਹੈਗਾ ਜੀ ਜਲੰਧਰ। ਪੰਜਾਬ ਦੇ ਜਲੰਧਰ ਜ਼ਿਲ੍ਹੇ ਵਿੱਚ ਖੇਡਾਂ ਦਾ ਸਮਾਨ ਬਣਦਾ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਪੰਜਾਬ ਵਿੱਚ ਲਾਜ਼ਮੀ ਸਿੱਖਿਆ ਕਦੋਂ ਸ਼ੁਰੂ ਹੋਈ? ਪੰਜਾਬ ਵਿੱਚ ਅਪ੍ਰੈਲ 1961 ਈਸਵੀ ਨੂੰ। ਪੰਜਾਬ ਵਿੱਚ ਲਾਜ਼ਮੀ ਸਿੱਖਿਆ ਕਦੋਂ ਸ਼ੁਰੂ ਹੋਈ? ਅਪ੍ਰੈਲ 1961 ਈਸਵੀ ਵਿੱਚ ਨੂੰ ਪੰਜਾਬ ਵਿੱਚ ਲਾਜ਼ਮੀ ਸਿੱਖਿਆ ਸ਼ੁਰੂ ਹੋਈ ਸੀ। ਅੱਗੇ ਵਾਲਾ ਕਿਹੜਾ ਪ੍ਰਸ਼ਨ ਸੀ? ਰਿਗਵੈਦਿਕ ਕਾਲ ਵਿੱਚ ਪੰਜਾਬ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਇਹ ਪੁੱਛਿਆ ਗਿਆ ਸੀ ਤੀਜੇ ਪ੍ਰਸ਼ਨ ਵਿੱਚ। ਪਹਿਲੇ ਵਿੱਚ ਕੀ ਪੁੱਛਿਆ ਗਿਆ ਸੀ ਵੀ ਖੇਡਾਂ ਦਾ ਸਮਾਨ ਪੰਜਾਬ ਵਿੱਚ ਕਿੱਥੇ ਬਣਦਾ ਸੀ? ਇਹਦਾ ਉੱਤਰ ਹੈਗਾ ਜੀ ਜਲੰਧਰ ਵਿੱਚ। ਦੂਜੇ ਪ੍ਰਸ਼ਨ ਪੁੱਛਿਆ ਗਿਆ ਸੀ, ਪੰਜਾਬ ਵਿੱਚ ਲਾਜ਼ਮੀ ਸਿੱਖਿਆ ਕਦੋਂ ਸ਼ੁਰੂ ਹੋਈ? ਅਪ੍ਰੈਲ 1961 ਈਸਵੀ ਵਿੱਚ। ਤੀਜਾ ਪ੍ਰਸ਼ਨ ਪੁੱਛਿਆ ਗਿਆ ਸੀ, ਰਿਗਵੈਦਿਕ ਕਾਲ ਵਿੱਚ ਪੰਜਾਬ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਰਿਗਵੈਦਿਕ ਕਾਲ ਵਿੱਚ ਪੰਜਾਬ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਇਹਦਾ ਉੱਤਰ ਹੈਗਾ ਜੀ ਸਪਤ ਸਿੰਧੂ। ਸਪਤ ਸਿੰਧੂ ਨਾਮ ਨਾਲ ਜਾਣਿਆ ਜਾਂਦਾ ਸੀ ਪੰਜਾਬ ਰਿਗਵੈਦਿਕ ਕਾਲ ਵਿੱਚ। ਚੌਥਾ ਪ੍ਰਸ਼ਨ ਕਿਹੜਾ ਸੀ? ਪੰਜਾਬ ਵਿੱਚ ਆਉਣ ਵਾਲੇ ਹਮਲਾਵਰ ਕਿਸ ਰਾਸਤੇ ਤੋਂ ਆਏ? ਬਈ ਪੰਜਾਬ ਵਿੱਚ ਆਉਣ ਵਾਲੇ ਹਮਲਾਵਰ ਕਿਹੜੇ ਰਾਸਤੇ ਤੋਂ ਪੰਜਾਬ ਵਿੱਚ ਆਏ? ਇਹਦਾ ਉੱਤਰ ਹੈਗਾ ਜੀ ਖੈਬਰ ਦਰਰਾ। ਖੈਬਰ ਦਰਰੇ ਤੋਂ ਪੰਜਾਬ ਵਿੱਚ ਆਉਣ ਵਾਲੇ ਹਮਲਾਵਰ ਆਏ। ਖੈਬਰ ਦਰਰੇ ਤੋਂ ਆਉਣ ਵਾਲੇ ਹਮਲਾਵਰ ਪੰਜਾਬ ਵਿੱਚ ਆਏ, ਜਿਨ੍ਹਾਂ ਨੇ ਪੰਜਾਬ ਵਿੱਚ ਹਮਲਾ ਕੀਤਾ ਸੀ। ਪੰਜਵਾਂ ਪ੍ਰਸ਼ਨ, ਮੱਧਕਾਲ ਵਿੱਚ ਪੰਜਾਬ ਦੀ ਰਾਜਧਾਨੀ ਕਿਹੜੀ ਸੀ? ਮੱਧਕਾਲ ਵਿੱਚ ਪੰਜਾਬ ਦੀ ਰਾਜਧਾਨੀ ਕਿਹੜੀ ਸੀ? ਮੱਧਕਾਲ ਵਿੱਚ ਪੰਜਾਬ ਦੀ ਰਾਜਧਾਨੀ ਲਾਹੌਰ ਸੀ, ਜਿਹੜਾ ਹੁਣ ਪਾਕਿਸਤਾਨ ਵਿੱਚ ਹੈ। ਤੇ ਮੱਧਕਾਲ ਵਿੱਚ ਪੰਜਾਬ ਦੀ ਰਾਜਧਾਨੀ ਕਿਹੜੀ ਸੀ? ਲਾਹੌਰ ਸੀ, ਜੋ ਹੁਣ ਪੰਜਾਬ ਵਿੱਚ ਹੈ। ਹੁਣੇ ਆ ਪੰਜਾਬ ਦੀ ਰਾਜਧਾਨੀ, ਪੰਜਾਬ ਤੇ ਹਰਿਆਣਾ ਦੋਵੇਂ ਸਟੇਟਾਂ ਦੀ ਰਾਜਧਾਨੀ ਕੀ ਹੈ? ਚੰਡੀਗੜ੍ਹ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਮਾਲਵਾ ਪ੍ਰਦੇਸ਼ ਕਿਹੜੀ ਨਦੀਆਂ ਵਿੱਚੋਂ ਸਥਿਤ ਹੈ? ਮਾਲਵਾ ਪ੍ਰਦੇਸ਼ ਕਿਹੜੀ ਨਦੀਆਂ ਵਿੱਚੋਂ ਸਥਿਤ ਹੈ? ਇਹਦਾ ਉੱਤਰ ਹੈਗਾ ਘੱਗਰ ਤੇ ਸਤਲੁਜ। ਮਾਲਵਾ ਪ੍ਰਦੇਸ਼ ਘੱਗਰ ਤੇ ਸਤਲੁਜ ਨਦੀਆਂ ਵਿੱਚ ਸਥਿਤ ਹੈ, ਘੱਗਰ। ਓਕੇ, ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪਟਿਆਲਾ ਜ਼ਿਲ੍ਹਾ ਕਿਹੜੇ ਖੇਤਰ ਵਿੱਚ ਆਉਂਦਾ ਹੈ? ਮਾਲਵਾ ਵਿੱਚ। ਪਟਿਆਲਾ ਜ਼ਿਲ੍ਹਾ ਕਿਹੜੇ ਖੇਤਰ ਵਿੱਚ ਆਉਂਦਾ ਹੈ? ਇਹਦਾ ਉੱਤਰ ਹੈਗਾ ਜੀ ਮਾਲਵਾ। ਮਾਲਵਾ ਖੇਤਰ ਵਿੱਚ ਪਟਿਆਲਾ ਜ਼ਿਲ੍ਹਾ ਆਉਂਦਾ ਸੀ। ਵਿਦਿਆਰਥੀਓ, ਸਾਡਾ ਅੱਜ ਦਾ ਜੀਕੇ, ਪੰਜਾਬੀ ਜੀਕੇ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ। ਅੱਜ ਦੀ ਕੱਖਿਆ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਇੱਕ ਵਾਰ ਹੋਰ ਸਤਿ ਸ੍ਰੀ ਅਕਾਲ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।